ਕੌਡੀ, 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 ਕੌਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਆਪਣੇ ਪ੍ਰਮੋਟਰ ਭਰਾ ਨੇ, ਇੰਨਾ ਸਾਥ ਦਿੰਦੇ ਕਬੱਡੀ ਨੂੰ, ਇੰਨਾ ਪਿਆਰ ਕਰਦੇ ਆ ਨਾ, ਕਿਉਂਕਿ ਚਲੋ ਅਸੀਂ ਮੰਨਦੇ ਹਾਂ ਵੀ ਤੁਹਾਡੀ ਵੀ ਕੋਈ ਮਜਬੂਰੀ ਹੋਊਗੀ, ਤੁਸੀਂ ਇਸ ਕਰਕੇ ਇਹ ਕਦਮ ਚੱਕਿਆ। ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਬਹੁਤ ਦਿਲੋਂ, ਕਿਉਂਕਿ ਦੇਖੋ, ਬੜੇ ਪਲੇਅਰ ਤਾਂ ਤੁਹਾਨੂੰ ਪਤਾ ਹੈ ਨਾ, ਉਹਨਾਂ ਨੂੰ ਤਾਂ ਹਰੇਕ ਥਾਂ ਮੌਕਾ ਮਿਲ ਜਾਂਦਾ, ਠੀਕ ਨੀ? ਕਿਤੇ ਵੀ ਜਾਣ ਅਗਲੇ ਵਧੀਆ ਖੇਡਦੇ ਆ, ਠੀਕ ਨੀ? ਜਿਹੜੇ ਥੱਲੇ ਲੈਵਲ ਦੇ ਪਲੇਅਰ ਆ, ਜਿਨ੍ਹਾਂ ਦਾ ਰੋਟੀ ਪਾਣੀ ਕਬੱਡੀ ਕਰਕੇ ਚੱਲਦਾ ਨਾ, ਉਹਨਾਂ ਦਾ ਬਹੁਤ ਔਖਾ ਹੋਣਾ। ਮੈਂ ਇਹ ਦਿਲੋਂ ਨਿਕਲਿਆ, ਕਿਉਂ ਮੇਰਾ ਘਰ ਇਹ ਕਬੱਡੀ ਕਰਕੇ ਚੱਲਦਾ। ਜੇ ਮੈਂ ਕਬੱਡੀ ਨਾ ਖੇਡਾਂ, ਮੇਰੇ ਘਰ ਵਿੱਚ ਰੋਟੀ ਨਾ ਆਵੇ। ਤੇ ਮੈਨੂੰ ਕਬੱਡੀ ਕਰਕੇ ਲੋਕੀ ਪਿਆਰ ਕਰਦੇ ਆ। ਦੇਖੋ, ਇਸ ਮੇਰੀ ਸ਼ਕਲ ਕਰਕੇ ਨਾ, ਦੇਖੋ, ਮੈਨੂੰ ਲੋਕੀ ਜਦੋਂ ਮੈਂ ਨਹੀਂ ਖੇਡਦਾ ਸੀ, ਮੈਨੂੰ ਬਰਗਰ, ਪੀਜ਼ੇ ਪੂਜੇ ਤੇ ਕਹਿੰਦੇ ਬਣਾਉਣ ਵਾਲਾ ਵੀ ਆਹ ਕਰਦਾ, ਉਹ ਕਰਦਾ ਇੱਦਾਂ ਦਾ। ਤੇ ਜਦੋਂ ਆਪਾਂ ਕਬੱਡੀ 'ਚ ਆਏ, ਕਬੱਡੀ ਨੇ ਮੈਨੂੰ ਇੰਨਾ ਕੁਝ ਦਿੱਤਾ ਨਾ, ਆਪਾਂ ਕਬੱਡੀ ਦਾ ਦੇਣ ਨਹੀਂ ਦੇ ਸਕਦੇ। ਕਬੱਡੀ ਕਰਕੇ ਮੈਂ ਮਰ ਵੀ ਸਕਦਾ, ਕਿਉਂ ਕਬੱਡੀ ਨੇ ਇੰਨਾ ਕੁਝ ਦਿੱਤਾ। ਮੇਰਾ ਜਿੰਨੇ ਵੀ ਆਪਣੇ ਪ੍ਰਮੋਟਰ ਭਰਾ ਨੇ, ਇਹਨਾਂ ਨੂੰ ਇੱਕੋ ਹੀ ਬੇਨਤੀ ਆ, ਕਬੱਡੀ ਬੰਦ ਨਾ ਕਰੋ, ਠੀਕ ਨੀ? ਤੁਸੀਂ ਨਵੇਂ ਪਲੇਅਰਾਂ ਨੂੰ ਮੌਕਾ ਦਿਓ, ਉਹ ਵੀ ਕੁਛ ਕਰਨ, ਠੀਕ ਨੀ? ਹੁਣ ਤੁਸੀਂ ਕਬੱਡੀ ਬੰਦ ਕਰ ਦੋਗੇ, ਨਵੇਂ ਪਲੇਅਰ ਕਿੱਥੋਂ ਉੱਠਣਗੇ? ਫਿਰ ਸਾਰੇ ਪਲੇਅਰ ਬੜੇ ਇੱਥੇ ਰਹਿ ਜਾਣੇ, ਨਵੇਂ ਪਲੇਅਰ ਨੂੰ ਮੌਕਾ ਨਹੀਂ ਮਿਲਣਾ। ਇੱਕ ਬੇਨਤੀ ਆ, ਮੈਂ ਕਿਸੇ ਨੂੰ ਕੋਈ ਗੱਲ ਆ ਕੇ ਕਹਿੰਦਾ ਨਹੀਂ, ਜੇ ਮੈਥੋਂ ਕੋਈ ਗਲਤ ਛੋਟਾ ਸਮਝ ਕੇ ਮੈਨੂੰ ਮਾਫ ਕਰਿਓ। ਤੇ ਨੰਨੇ ਵੀ ਤੁਹਾਨੂੰ ਦੋ ਲਫ਼ਜ਼ ਬੋਲੂਗਾ। ਨੰਨੇ, ਕਿੱਦਾਂ?
ਹਾਂਜੀ, ਹਾਂਜੀ, ਮੈਂ ਕਿਹਾ ਭਾਜੀ, ਬਿਲਕੁਲ ਸਹੀ ਗੱਲ ਆ, ਕਬੱਡੀ ਨਹੀਂ ਬੰਦ ਕਰਨੀ ਚਾਹੀਦੀ।